ਰਾਮ ਰਾਮ, ਜੈ ਹਿੰਦ, ਜੈ ਭਾਰਤ। ਅੱਜ ਅਸੀਂ ਪਹੁੰਚੇ ਹਾਂ ਜੀ ਗੁਲਸ਼ਨ ਕੁਮਾਰ ਉਰਫ ਬਿੱਟੂ, ਪਿੰਡ ਕੁੰਡੇ ਲਾਲੋਵਾਲ। ਉਹਨਾਂ ਦੀ ਪਤਨੀ ਰਾਣੀ, ਜਿਨ੍ਹਾਂ ਦੇ ਨਾਲ ਇੱਕ ਹਾਦਸਾ ਹੋਇਆ ਸੀ ਕਿ ਬੁੱਧਵਾਰ ਨੂੰ ਉਹਨਾਂ ਨਾਲ ਠੱਗੀ ਵੱਜੀ ਸੀ, ਉਹਨਾਂ ਦੇ ਕੰਨਾਂ ਦੀਆਂ ਬਾਲੀਆਂ ਲੁਹਾ ਕੇ ਲੈ ਗਏ ਸਨ। ਅੱਜ ਉਹਨਾਂ ਦੇ ਘਰ ਪਹੁੰਚੇ ਜੀ। ਆਹ ਦੇਖੋ ਜੀ, ਉਹਨਾਂ ਦੇ ਘਰ ਦੇ ਇਹ ਬਣਿਆ ਜੀ ਸ਼ੌਚਾਲੇ, ਜਿਹੜਾ ਸਰਕਾਰੀ ਘਰ ਘਰ ਸ਼ੌਚਾਲੇ ਦੀ ਤਹਿਤ, ਅਜੇ ਦਰਵਾਜ਼ੇ ਵੀ ਨਹੀਂ ਲੱਗੇ। ਤੇ ਇਹਨਾਂ ਦੇ ਘਰ ਦੀ ਤੁਹਾਨੂੰ ਹਾਲਤ ਦਿਖਾਨਾ, ਜਿਨ੍ਹਾਂ ਨਾਲ ਠੱਗੀ ਵੱਜੀ ਹੈ। ਵਿਚਾਰੇ ਭੋਲੇ ਭਾਲੇ ਬੰਦੇ ਆ ਜੀ। ਭਾਈ, ਜੈ ਗੁਰਦੇਵ, ਜੈ ਰਵਿਦਾਸ। ਇਹ ਆਪਣਾ ਵੀਰ ਗੁਲਸ਼ਨ ਕੁਮਾਰ ਬਿੱਟੂ, ਤੁਸੀਂ ਦੇਖੀ ਹੋਣੀ ਵੀਡੀਓ ਜਿਹੜੀ ਬੜੀ ਵਾਇਰਲ ਹੋਈ ਹੈ। ਤੇ ਇਹ ਉਹਨਾਂ ਦਾ ਘਰ ਆ ਜੀ, ਮੈਂ ਇਹ ਦੱਸਦਾ ਤੁਹਾਨੂੰ ਉਹਦੇ, ਇਹ ਘਰ ਦੀ ਛੱਤ ਆਹ ਦੇਖ ਲਓ। ਇਹ ਜਿਹਨੇ ਠੱਗੀ ਮਾਰੀ ਆ, ਜੇ ਉਹ ਵੀ ਵੀਡੀਓ ਕਿਤੇ ਦੇਖ ਲੇ ਤੇ ਉਹ ਆਪ ਆਏਗਾ ਇਹਦੇ ਕੋਲ ਵਾਪਸ ਕਰਨ, ਕਿਉਂਕਿ ਤੈਨੂੰ ਕੀੜੇ ਪੈਣੇ ਆ। ਜੇ ਇਹੋ ਜਿਹਾ ਠੱਗੀ ਇਹਨਾਂ ਨਾਲ ਕੀਤੀ ਆ ਤੇ ਤੈਨੂੰ ਤੇ ਕੀੜੇ ਪੈਣੇ ਆ। ਇੱਧਰ ਹਨੇਰਾ ਬੜਾ, ਲਾਈਟ ਚੱਲ ਗਈ ਆ। ਤੇ ਚਲੋ ਲਾਈਟ ਆਂਦੀ, ਤੁਹਾਨੂੰ ਉਹ ਕਮਰੇ ਦਾ ਵੀ ਹਾਲਤ ਦੱਸਦੇ ਆ ਵੀ ਕੀ ਹਾਲਤ ਹੈ। ਇਹ ਦੋ ਕਮਰੇ ਆ ਬਰਾਂਡੇ। ਸੋ ਇਹਨਾਂ ਨਾਲ ਬੜਾ ਧੱਕਾ ਹੋਇਆ। ਪਰਮਾਤਮਾ ਮਾੜੇ ਨਾਲ ਨਾ ਕਰੇਗਾ, ਤਗੜੇ ਨਾਲ ਹੋ ਜੇ ਤਾਂ ਝੱਲ ਵੀ ਲੈਂਦਾ। ਆਹ ਦੇਖੋ ਜੀ, ਇਹ ਹਾਲਤ ਆ। ਤੇ ਜੇ ਉਹਨਾਂ ਦੀਆਂ ਵਾਲੀਆਂ ਤੋਲੇ ਦੀਆਂ ਜਾਂ ਤੋਲੇ ਦੀਆਂ ਵੀ ਹੋਣ ਤੇ ਤੋਲੇ ਤੋਂ ਘੱਟ ਵੀ ਹੋਣਗੀਆਂ ਤੇ 40-50 ਹਜ਼ਾਰ ਦਾ ਨੁਕਸਾਨ ਹੈਗਾ। ਸੋ ਮਾੜੇ ਬੰਦੇ ਲਈ ਬੜੀ ਵੱਡੀ ਮੁਸੀਬਤ ਹੈ ਜੀ, ਉਹਨਾਂ ਲਈ ਬੜਾ ਵੱਡਾ ਘਾਟਾ ਆ ਜਿਹੜਾ ਸ਼ਾਇਦ ਨਾ ਪੂਰਾ ਹੋਏ। ਬਾਕੀ ਵੀਰ ਜੀ, ਇਹ ਮਿਹਨਤਕਸ਼ ਲੋਕੀ ਆ, ਕੋਈ ਇੱਡਾ ਵੀ ਨਹੀਂ ਆ ਕੋਈ ਅਮਲੀ ਨਸ਼ੇੜੀ ਜਾਂ ਕੋਈ ਸ਼ਰਾਬੀ ਕਬਾਬੀ ਵੀ ਨਹੀਂ ਹੈ ਜਿਸ ਵੀਰ ਨਾਲ ਧੱਕਾ ਹੋਇਆ। ਤੇ ਇਹ ਆ ਭਰਜਾਈ ਸਾਡੀ ਰਾਣੀ, ਜਿਹਦੇ ਨਾਲ ਹਾਦਸਾ ਹੋਇਆ ਸੀ। ਤੇ ਇਹ ਵਿਚਾਰੀ ਆਪੂ ਸ਼ੂਗਰ ਦੀ ਮਰੀਜ਼ ਹੈ। ਤੇ ਜਦੋਂ ਇਹਨੂੰ ਉੱਥੇ ਇਹਦੀਆਂ ਬਾਲੀਆਂ ਲਾਹੀਆਂ, ਇਹ ਆਪਣੇ ਦੱਸਦੇ ਆ ਬਿੱਟੂ ਵੀਰ ਜੀ, ਕਹਿੰਦੇ ਵੀ ਇਹਦੀ ਮੈਂ ਦੰਦਕੜ ਪੁੱਟੀ ਆ, ਕਿਸੇ ਦੇ ਮੋਟਰਸਾਈਕਲ ਦੀ ਚਾਬੀ ਲੈ ਕੇ ਇਹਨੂੰ ਦੰਦਕੜ ਪੈ ਗਈ ਦੀ, ਕਿਉਂਕਿ ਕਿਸੇ ਗਰੀਬ ਲਈ 60-70 ਹਜ਼ਾਰ ਦਾ, 50 ਹਜ਼ਾਰ ਦਾ ਨੁਕਸਾਨ ਹੋਣਾ ਬੜੀ ਵੱਡੀ ਗੱਲ ਹੈ। ਤੇ ਕੱਲ੍ਹ ਵੀ ਇਹਨਾਂ ਨੂੰ ਘਬਰਾਹਟ ਜਿਹੀ ਹੋਈ, ਇੱਥੇ ਘਰ ਡਿੱਗ ਪਈ ਗਸ ਖਾ ਕੇ। ਸੋ ਬੇਨਤੀ ਇਹ ਹੈ ਕਿ ਇਹਨਾਂ ਵੱਲੋਂ ਤੇ ਕੋਈ ਗੱਲ ਨਹੀਂ ਹੈ ਬਈ, ਮੈਂ ਆਪਣੇ ਮੂੰਹੋਂ ਸ਼ਬਦ ਬੋਲ ਰਿਹਾ ਵੀ ਜੇ ਕਿਸੇ ਦੀ ਆਪਣੀ ਸਮਰੱਥਾ ਹੋਵੇ, ਕੋਈ ਨੇਕ ਦਿਲ ਬੰਦਾ ਜੇ ਇਹਨਾਂ ਦੀ ਕੋਈ ਮਦਦ ਕਰਨਾ ਚਾਹੁੰਦਾ ਹੋਏ ਤੇ ਉਹ ਮਦਦ ਕਰ ਦੇ ਇਹਨਾਂ ਦੀ, ਕਿਉਂਕਿ ਇਹਨਾਂ ਦੇ ਸੁੰਨੇ ਕੰਨ ਪਏ ਆ ਤੇ ਉਹ ਵਿਚਾਰੀ ਇਹੀ ਦੇਖਦੀ ਰਹਿੰਦੀ, ਘੜੀ ਪਿੱਛੋਂ ਕੰਨਾਂ 'ਤੇ ਉਂਗਲਾਂ ਮਾਰਦੀ ਰਹਿੰਦੀ ਆ। ਤੇ ਨੁਕਸਾਨ ਵੀ ਹੋਇਆ ਤੇ ਚਲੋ ਇਹਨਾਂ ਦੇ ਖਾਲੀ ਪਏ ਕੰਨਾਂ 'ਚ ਕੋਈ ਗਹਿਣਾ ਗੱਟਾ ਫਿਰ ਪੈ ਜੇ ਤੇ ਚਲੋ ਇਹਨਾਂ ਦਾ ਥੋੜ੍ਹਾ ਹੌਸਲਾ ਹੋ ਜੇ।
ਬਾਕੀ ਤੁਸੀਂ ਘਰ ਦੀ ਹਾਲਤ ਦੇਖ ਹੀ ਰਹੇ ਹੋ ਕਿ ਇੰਨੇ ਜੋਗੇ ਹੈ ਨਹੀਂ ਵਿਚਾਰੇ, ਤੇ ਜਿਹਨੇ ਲੁੱਟ ਖੋਹ ਕੀਤੀ ਆ ਜਾਂ ਜਿਹੜੀ ਵੀ ਠੱਗੀ ਮਾਰੀ ਆ ਇਹਨਾਂ ਭੋਲਿਆਂ ਭਾਲਿਆਂ ਬੰਦਿਆਂ ਨਾਲ, ਤੇ ਆਹ ਤੇ ਗਰੰਟੀ ਆ ਤੈਨੂੰ ਕੀੜੇ ਪੈਣੇ ਆ। ਆਹ ਦੇਖ ਲੈ ਇਹਦੀ ਹਾਲਤ, ਇਹਨਾਂ ਦੀ ਕੀ ਦਿਲੋਂ ਕਿਹੜੀਆਂ ਆਵਾਜ਼ਾਂ ਨਿਕਲਣ ਡੀਆਂ ਹੋਣਗੀਆਂ, ਕਿਹੜੇ ਦਰਦ ਨਾਲ ਤੁਹਾਨੂੰ ਉਹ ਲਾਹਨਤਾਂ ਪਾਣ ਡੇ ਹੋਣਗੇ ਜਾਂ। ਤੇ ਆ ਜੀ ਤੁਹਾਨੂੰ ਮੈਂ, ਲਾਈਟ ਆ ਗਈ ਆ ਤੇ ਅੰਦਰਲਾ ਵੀ ਤੁਹਾਨੂੰ ਮੈਂ ਦੱਸਦਾ, ਇੱਕ ਕਮਰਾ ਹੈ ਨਾ, ਦੋ ਕਮਰੇ ਆ ਇਹਨਾਂ ਕੋਲ। ਇਹ ਕਮਰੇ ਦੀ ਹਾਲਤ ਵੀ ਦੇਖ ਲਓ। ਕਿਉਂ ਹੈ ਨਾ ਧੱਕਾ? ਪੈਣਗੇ ਕੀੜੇ ਕਿ ਨਹੀਂ ਪੈਣਗੇ? ਪੱਕੇ ਪੈਣਗੇ। ਸੋ ਵੀਰ ਮੇਰਿਓ, ਅਸੀਂ ਇਹ ਤੇ ਕੁਝ ਨਹੀਂ ਬੋਲਣ ਡੇ ਵਿਚਾਰੇ, ਇਹਨਾਂ ਦੇ ਕਿਹਾ ਵੀ ਜੋ ਕਰਨਾ ਪ੍ਰਮਾਤਮਾ ਨੇ ਕਰਤਾ। ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕੈ ਸੁੱਟਿਆ। ਇਹ ਬਾਕੀ ਰਾਮ ਰਾਮ ਕਰਨ ਵਾਲੇ ਵਿਚਾਰੇ। ਤੇ ਸੋ ਮੇਰੀ ਬੇਨਤੀ ਆ ਬਾਈ, ਇਹ ਵੀਡੀਓ ਨੂੰ ਇੰਨਾ ਸ਼ੇਅਰ ਵੀ ਕਰ ਦਿਓ, ਜੇ ਕੋਈ ਮਦਦ ਕਰਨਾ ਚਾਹੁੰਦਾ ਤੇ ਵਿਚਾਰਾ ਇਹਨਾਂ ਦੀ ਮਦਦ ਕਰ ਸਕਦੇ ਆ। ਇਹ ਮੈਂ ਕਹਿ ਰਿਹਾ, ਇਹ ਨਹੀਂ ਕਹਿ ਰਹੇ, ਕਿਉਂਕਿ ਇਹ ਮਨ੍ਹਾ ਕਰ ਰਹੇ ਆ, ਪਰ ਨਹੀਂ, ਜੇ ਕੋਈ ਮਦਦ ਕਰਨਾ ਚਾਹੁੰਦਾ ਤੇ ਇਹ, ਕਿਉਂਕਿ ਇਹਨਾਂ ਦੇ ਸੁੰਨੇ ਪਏ ਕੰਨ, ਉਹਨਾਂ ਦੇ ਜਰਾ ਇਹਨਾਂ ਦੇ ਸੁੰਨੇ ਕੰਨਾਂ ਦੇ ਵਿੱਚ ਕੋਈ ਗਹਿਣਾ ਗੱਟਾ ਆ ਜੇ ਤੇ ਚਲੋ ਅਗਲਿਆਂ ਦੇ ਚਿਹਰੇ 'ਤੇ ਫਿਰ ਰੌਣਕ ਆ ਜੇ। ਬਾਕੀ ਤੁਹਾਨੂੰ ਦੱਸਦਾ, ਇਹ ਭਰਜਾਈ ਸਾਡੀ ਸ਼ੂਗਰ ਦੀ ਮਰੀਜ਼ ਆ, ਜਿਹੜੀ ਕਿ ਬੜੀ ਭੈੜੀ ਬਿਮਾਰੀ ਹੈ ਤੇ ਮਿਹਨਤ ਵੀ ਵਿਚਾਰੀ ਬੜੀ ਮਾਰਦੀ ਆ। ਇੱਥੋਂ 1 ਕਿਲੋਮੀਟਰ 'ਤੇ ਇਹਨਾਂ ਦੀ ਹਵੇਲੀ ਆ, ਇੱਥੋਂ ਜਾਂਦੀ ਆ, ਡੰਗਰ ਵੱਛਾ ਸਾਂਭਦੀ ਆ ਤੇ ਪੱਠੇ ਪੁੱਠੇ ਵੱਢਦੀ ਆ, ਮਿਹਨਤ ਪੂਰੀ ਕਰਦੀ ਆ ਜੀ। ਬਾਕੀ ਇਹਨਾਂ ਦਾ ਸਾਥ ਦਿਓ। ਜੈ ਹਿੰਦ, ਜੈ ਭਾਰਤ, ਜੈ ਗੁਰਦੇਵ, ਜੈ ਰਵਿਦਾਸ, ਰਾਮ ਰਾਮ ਜੀ।